ਰੋਂਦੀ ਬੀਬੀ ਨੂੰ ਗੁਰੂ ਵਰਾਉਣ ਲੱਗੇ, ਕਹਿੰਦੇ ਰੋ ਨਾ ਲੋੜ ਹੁਣ ਸੁੱਖ ਬੀਬੀ, ਅਸੀਂ ਉਸ ਦਾ ਕਰ ਇਲਾਜ ਦਈਏ, ਜਿਹੜੀ ਗੱਲ ਦਾ ਤੈਨੂੰ ਇਹ ਦੁੱਖ ਬੀਬੀ। ਘਰੇ ਹੋਵੇਗਾ ਲਾਡਲਾ ਪੁੱਤ ਤੇਰੇ, ਉਹਨੂੰ ਸਮਝੀ ਤੂੰ ਚੰਦਨ ਦਾ ਰੁੱਖ ਬੀਬੀ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ, ਧੀਏ ਰੋ ਨਾ। ਮਹਾਰਾਜ ਦੇ ਚਰਨ ਭਿਉਂ ਤੇ ਭੈਣ ਸੂਰਤੀ ਨੇ ਚਰਨ ਆਪਣੇ ਹੰਝੂ ਕੇਰ ਕੇਰ ਕੇ ਆਖਿਆ, ਮਹਾਰਾਜ ਜਿਹੜਾ ਮੇਰਾ ਪਤੀ ਆ ਨਾ, ਉਹ ਸਖੀ ਸਰਵਰੀਆਂ ਦਾ ਚੇਲਾ ਹੈ ਤੇ ਬੜੇ ਗੁੱਸੇ ਦੇ ਵਿੱਚ ਮੇਰੇ ਪਿੱਛੇ ਆ ਰਿਹਾ, ਪਤਾ ਨਹੀਂ ਕੀ ਬੋਲੇਗਾ। ਗੁਰੂ ਸਾਹਿਬ ਕਹਿੰਦੇ, ਧੀਏ ਫਿਕਰ ਨਾ ਕਰ। ਕਹਿੰਦੇ ਇਧਰੋਂ ਜਿਹੜਾ ਇਹਦਾ ਸਹੁਰਾ ਸੀ ਨਾ, ਉਹਦਾ ਨਾਂ ਸੀ ਸਾਦਾ। ਉਹਨੇ ਆਪਣੇ ਪੁੱਤ ਨੂੰ ਆਖਿਆ ਵੀ ਤੇਰੇ ਘਰ ਵਾਲੀ ਸਿੱਖਾਂ ਦੀ ਕੁੜੀ ਵਿਆਹ ਕੇ ਲਿਆਏ ਆ, ਅੱਜ ਉਹਨੇ ਦੱਸਿਆ ਨਹੀਂ, ਪੁੱਛਿਆ ਨਹੀਂ, ਉਹ ਸੰਤਾਂ ਦੇ ਮੱਥਾ ਟੇਕਣ ਚਲੇ ਗਈ, ਕੱਲ ਨੂੰ ਪਤਾ ਨਹੀਂ ਕੀ ਕਰੇ, ਇਹਨੂੰ ਘਰ ਲਿਜਾਣਾ ਮਾੜਾ ਪਾਪ ਆ, ਜਾ ਇਸੇ ਤਲਵਾਰ ਵਿੱਚੋਂ ਕੱਢ ਕੇ ਤੇ ਇਹਦਾ ਸਿਰ ਲਾ ਦੇ। ਕਥਾ ਇੱਥੇ ਆਉਂਦੀ ਹੈ ਭਾਈ, ਸਾਧੂ ਜਿਹੜਾ ਸੀ ਨਾ, ਗੁੱਸੇ ਦੇ ਵਿੱਚ ਤਲਵਾਰ ਧੂ ਲੈਂਦਾ, ਜਿਹੜੀ ਤਲਵਾਰ ਨਾਲ ਵਿਆਹੁਣ ਗਿਆ ਸੀ। ਹੁਣ ਤਲਵਾਰ ਧੂ ਕੇ ਤੇ ਸਿੱਧਾ ਦਰਬਾਰ ਵੱਲ ਨੂੰ ਤੁਰਿਆ ਆਉਂਦਾ। ਅਗਲੇ ਬੰਨੇ ਜਿੱਥੇ ਦੀਵਾਨ ਚੱਲ ਰਿਹਾ ਸੀ ਨਾ, ਉੱਥੋਂ ਪਿੱਛੇ ਖਲੋ ਗਿਆ, ਜੋੜਿਆਂ ਤੋਂ ਪਿੱਛੇ। ਕੀ ਵੇਖਦਾ ਹੈ? ਸੰਗਤ ਦਾ ਠਾਠਾ ਮਾਰਦਾ ਇਕੱਠ ਆ। ਕੀ ਵੇਖਦਾ ਹੈ? ਗੁਰੂ ਹਰਗੋਬਿੰਦ ਸਾਹਿਬ ਵੱਲ ਦਾ ਚਿਹਰਾ ਤੱਕਦਾ ਤੱਕਦਾ ਤੇ ਕੰਬਣ ਲੱਗ ਪਿਆ। ਕੰਬਦੇ ਕੰਬਦੇ ਦੇ ਹੱਥੋਂ ਤਲਵਾਰ ਡਿੱਗ ਪਈ, ਡਿੱਗਦਿਆਂ ਡਿੱਗਦਿਆਂ ਆਪ ਡਿੱਗ ਪਿਆ। ਤੇ ਗੁਰੂ ਗੋ ਗੁਰੂ ਹਰਗੋਬਿੰਦ ਸਾਹਿਬ ਦੇ ਮੂੰਹੋਂ ਪਤਾ ਕੀ ਨਿਕਲਿਆ? ਕਹਿੰਦਾ, ਸਿੱਖੋ ਜਾਓ, ਗੁਰੂ ਕਾ ਸਿੱਖ ਡਿੱਗ ਪਿਆ, ਉਹਨੂੰ ਲੈ ਕੇ ਆਓ। ਹੁਣ ਡਿੱਗਾ ਕੌਣ ਸੀ? ਕਬਰਾਂ ਨੂੰ ਪੂਜਣ ਵਾਲਾ ਤੇ ਮੜੀਆਂ ਨੂੰ ਮੰਨਣ ਵਾਲਾ। ਤੇ ਗੁਰੂ ਦੇ ਮੂੰਹੋਂ ਕੀ ਨਿਕਲਿਆ? ਬਈ ਜਾਓ ਸਿੱਖ ਨੂੰ ਚੁੱਕ ਕੇ ਲਿਆਓ। ਹੁਣ ਬੇਹੋਸ਼ ਹੋ ਗਿਆ ਤੇ ਗੁਰੂ ਕੇ ਸਿੱਖ ਗਏ ਤੇ ਉਹਨੂੰ ਮਹਾਰਾਜ ਦੇ ਕੋਲ ਲਿਆਂਦਾ। ਹੁਣ ਸੱਤ ਫੁੱਟ ਤੋਂ ਉੱਪਰ ਹਾਈਟ ਸੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਦੀ। ਤੇ ਦੁਨੀਆ ਦੇ ਵਿੱਚ ਉੱਨੀ ਸੋਹਣੇ ਪੜ੍ਹੇ ਆ ਮੈਂ, ਸੋਹਣੇ ਪੈਣੋਂ ਵੀਰੋ, ਸੋਹਣਾ ਹੋਣਾ ਬੜੀ ਵਧੀਆ ਗੱਲ ਆ, ਜਿਹਦੇ ਵਿੱਚ ਸੱਸੀ, ਪੁੰਨੂ, ਹੀਰ, ਰਾਂਝੇ ਬੜੇ ਸੋਹਣੇ ਆਉਂਦੇ, ਪਰ ਸਭ ਤੋਂ ਸੋਹਣਾ ਗੁਰੂ ਹਰਗੋਬਿੰਦ ਸਾਹਿਬ ਸੀ, ਛੇਵਾਂ ਗੁਰੂ, ਜਿਹਨੂੰ ਗਿਆਨੀ ਜੀ ਲਿਖਦੇ ਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੜ ਜੋਧਾ ਬਹੁ ਪਰਉਪਕਾਰੀ। ਇਹ ਵੱਡਾ ਯੋਧਾ ਗੁਰੂ ਹਰਗੋਬਿੰਦ ਸਾਹਿਬ ਹੋਇਆ। ਤੇ ਕਹਿੰਦੇ ਜਦੋਂ ਉਹਨੂੰ ਹੋਸ਼ ਆਈ ਨਾ, ਤੇ ਉਹਨੇ ਆਖਿਆ, ਮਹਾਰਾਜ ਮੈਂ ਬੜੇ ਪੀਰ ਪੂਜੇ, ਪਰ ਤੁਹਾਡੇ ਤੋਂ ਵੱਡਾ ਮੈਨੂੰ ਪੀਰ ਨਹੀਂ ਜੇ ਮਿਲਿਆ, ਮੈਨੂੰ ਬਖਸ਼ ਲਓ। ਉਹ ਰੋਣ ਲੱਗ ਪਿਆ। ਮਹਾਰਾਜ ਨੇ ਪਿਆਰ ਦਿੱਤਾ, ਆਖਿਆ ਜਾਓ ਤੁਹਾਡੇ ਘਰ ਪੁੱਤਰ ਪੈਦਾ ਹੋਵੇਗਾ ਤੇ ਉਹ ਮਾਲਵੇ ਸਿੱਖੀ ਦਾ ਥੰਮ ਹੋਵੇਗਾ ਮਾਲਵੇ ਦੇ ਵਿੱਚ। ਹੁਣ ਬੀਬੀ ਸੂਰਤੀ ਤੇ ਭਾਈ ਸਾਧੂ, ਉਦੋਂ ਮਹਾਰਾਜ ਨੇ ਭਾਈ ਸ਼ਬਦ ਵਰਤਿਆ ਉਹਦੇ ਲਈ, ਜਾ ਭਾਈ ਸਾਧੂ ਘਰ ਨੂੰ ਚਲਿਆ ਜਾ। ਤੇ ਜਿਹੜਾ ਇਹਦਾ ਪਿਤਾ ਸੀ ਉਹ ਵੀ ਚਲਿਆ ਗਿਆ। ਜਦੋਂ ਬਰਾਤ ਗਈ ਨਾ ਘਰੇ, ਘਰੇ ਉਹਨੇ ਇੱਕ ਰਿਵਾਜ ਆ ਸਾਡਾ ਵੀ ਜਦੋਂ ਨੂੰਹ ਆਵੇ ਨਾ ਨੂੰਹ, ਤੇ ਉਹਦੀ ਸੱਸ ਜਿਹੜੀ ਆ ਪਾਣੀ ਵਾਰਦੀ, ਉੱਪਰੋਂ ਦੁੱਧ ਵਾਰਦੀ ਆ ਤੇ ਉਹ ਪੀਂਦੀ ਆ। ਉਹ ਹੁਣ ਦਲੀਜਾਂ ਦੇ ਵਿੱਚ ਖੜੀ ਸੀ ਗੜਵੀ ਲੈ ਕੇ ਤੇ ਆਂਦੀ ਆ, ਪੁੱਤ ਆਹ ਜਿਹੜਾ ਆਪਣੇ ਘਰ ਕਬਰਖਾਨਾ ਬਣਿਆ ਨਾ ਪੀਰਖਾਨਾ, ਪਹਿਲਾਂ ਉਹਨੂੰ ਟੇਕ ਮੱਥਾ, ਨਵੀਂ ਬਹੂ ਨੂੰ ਟਿਕਾ ਤੇ ਮੈਂ ਫੇਰ ਤੇਰੇ ਤੋਂ ਪਾਣੀ ਵਾਰਾਂਗੀ, ਫਿਰ ਬਹੂ ਨੂੰ ਅੰਦਰ ਖੜਾਂਗੀ। ਉਹਨੇ ਆਖਿਆ, ਮਾਂ ਇਹ ਕਲੇਸ਼ ਬੜਾ ਅੱਜ ਰਸਤੇ 'ਚ ਵੀ ਪਿਆ ਏ ਤੇ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਤੂੰ ਆਪਣਾ ਸ਼ਗਨ ਵਿਹਾਰ ਕਰ ਲਾ ਤੇ ਉਹ ਕਬਰ ਵਾਲੀ ਗੱਲ ਬਾਅਦ 'ਚ ਕਰਾਂਗੇ, ਤੂੰ ਜਿਹੜਾ ਕੰਮ ਕਰਨਾ ਕਰ ਲਾ। ਉਹ ਕਹਿੰਦੀ ਨਹੀਂ, ਪਹਿਲਾਂ ਕਬਰ ਤੇ ਮੱਥਾ ਟੇਕ। ਮੇਰੀਆਂ ਭੈਣਾਂ, ਮੇਰੇ ਵੀਰ, ਮੈਂ ਗਾਤਰਿਆਂ ਵਾਲੇ ਵੇਖਿਓ ਕਬਰਾਂ ਨੂੰ ਬੜਾ ਮੰਨਦੇ ਆ, ਮੇਲੇ ਕਰਾਉਂਦੇ ਆ ਉੱਥੇ। ਆ ਸਾਨੂੰ ਭਾਵੇਂ ਦਸ ਰੁਪਈਏ ਦੇਣ, ਉੱਥੇ ਗਾਉਣ ਵਾਲੀ ਲੱਗੀ ਹੋਵੇ ਪੰਜ ਪੰਜ ਸੌ ਦੇ ਸੁੱਟਦੇ ਉੱਤੋਂ ਦੀ। ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਕਹਿੰਦੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਿੱਖ ਬਣਿਆ ਸੀ, ਉਹਦੀ ਮਾਂ ਆਖੇ ਪਹਿਲਾਂ ਕਬਰ ਤੇ ਜਾ, ਉਹ ਆਖੇ ਪਹਿਲਾਂ ਪਾਣੀ ਵਾਰ ਲਾ। ਜਿੱਦਬਾਜ਼ੀ ਹੋਈ, ਮਾਂ ਤੋਂ ਬਾਂਹ ਛਡਾ ਕੇ ਗੁਰੂ ਕਾ ਲਾਲ ਕਹੀ ਫੜ ਕੇ ਉਹਨੇ ਸਾਰਾ ਪੀਰਖਾਨਾ ਤਹਿਸ ਨਹਿਸ ਕਰ ਦਿੱਤਾ। ਜਦੋਂ ਕਹੀ ਨਾ ਉਹ ਕਬਰ ਢਾਤੀ ਨਾ, ਤੇ ਜਿਹੜੇ ਉਹਦੇ ਸ਼ਰੀਕੇ ਵਾਲੇ ਲੋਕ ਸੀ ਸਾਰੇ ਲੜ ਪਏ, ਗੁੱਸੇ ਹੋ ਗਏ। ਉਹ ਤੂੰ ਵੱਡਿਆਂ ਦੀ ਰੋਹ ਰੀਤੀ ਗਵਾਤੀ, ਚੰਗੀ ਸਿੱਖਾਂ ਦੀ ਧੀ ਵਿਆਹ ਕੇ ਲਿਆ। ਹੁਣ ਗੁੱਸੇ ਦੇ ਵਿੱਚ ਆਣ ਕੇ ਇਹਦੇ ਚਾਚੇ ਤਾਏ ਕੀ ਕਹਿ ਰਹੇ ਨੇ, ਬਈ ਭਲਿਆ ਮਾਨਸਾ ਤੂੰ ਕਬਰ ਕਿਉਂ ਢਾਈ? ਸੁਣੀਏ ਜਰਾ ਦੋ ਲਾਈਨਾਂ ਮੇਰੇ ਵੀਰ ਸਾਥੀ ਕਹਿ ਰਹੇ ਨੇ, ਸੁਣੀਏ ਇਉਂ ਬੇਨਤੀ।
ਭਾਈ ਸਾਧੂ ਨਾਲ ਝਗੜਨ ਲੱਗੀ, ਇਕੱਠੀ ਹੋ ਲੁਕਾਈ। ਕਿਹੜੀ ਗੱਲੋਂ ਦੱਸ ਭਲਾ ਤੂੰ ਉਲਟੀ ਰੀਤ ਚਲਾਈ?
ਉਹ ਇਕੱਠੇ ਹੋ ਕੇ ਮੋਹਤਬਰਾਂ ਨੇ ਰੋਬ ਸਿੱਖ ਤੇ ਪਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਬਈ ਭਾਈ ਸਾਧੂ ਨਾਲ ਝਗੜਨ ਲੱਗੀ, ਇਕੱਠੀ ਹੋ ਲੁਕਾਈ। ਕਿਹੜੀ ਗੱਲੋਂ ਦੱਸ ਭਲਾ ਤੂੰ ਉਲਟੀ ਰੀਤ ਚਲਾਈ?
ਉਹ ਇਕੱਠੇ ਹੋ ਕੇ ਮੋਹਤਬਰਾਂ ਨੇ ਰੋਬ ਸਿੱਖ ਤੇ ਪਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਸੁਣ ਕੇ ਗਲੀ ਮਹੱਲੇ ਅੰਦਰ ਕਰ ਕਰ ਹੋਈ ਹੈਰਾਨੀ, ਵੱਡੇ ਘਰੋਂ ਵਿਆਹ ਕੇ ਲਿਆਇਆ ਚੰਗੀ ਇਹ ਜਨਾਨੀ।
ਓਏ ਆਉਂਦਿਆਂ ਸਾਰ ਹੀ ਸਾਰਾ ਟੱਬਰ ਮਗਰੀ ਉਸ ਨੇ ਲਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਆਉਂਦਿਆਂ ਸਾਰ ਬਣਾ ਕੇ ਪੈ ਗਿਆ ਵੱਡਿਆਂ ਵਾਲੀ ਰੀਤੀ, ਸਾਰੇ ਪਿੰਡ ਤੇ ਠੋਸਣ ਲੱਗਾ ਸਹੁਰਿਆਂ ਵਾਲੀ ਨੀਤੀ।
ਓ ਨਹੀਂ ਤੂੰ ਰੋੜ ਪਕਾ ਕੇ ਵੰਡੇ, ਨਹੀਂ ਚਿਰਾਗ ਜਗਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਬਹੁਤਾ ਗੁੱਸਾ ਭਰਿਆ ਲੋਕਾਂ ਤੇਰੇ ਉੱਤੇ ਸਾਨੂੰ, ਨਹੀਂ ਤਾਂ ਸਾਰਾ ਪਿੰਡ ਬਣਾ ਕੇ ਛੇਕ ਦਿਆਂਗੇ ਤੈਨੂੰ।
ਉਹ ਥੱਬੇ ਜਿੱਡਾ ਮੂੰਹ ਬਣਾ ਕੇ ਲੜਨ ਲੱਗ ਪਿਆ ਤਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਅੱਖਾਂ ਲਾਲ ਤੇ ਮੱਥੇ ਵੱਟ ਪਾ ਕੇ ਲੜੇ ਪੋਤਿਓ ਭਾਈ, ਵੇਖੀ ਤੈਨੂੰ ਲੈ ਕੇ ਬਹਿ ਜੂ ਇਹ ਸਿੱਖਾਂ ਦੀ ਜਾਈ।
ਉਹ ਸਾਰੇ ਪਿੰਡ ਵਾਲਿਆਂ ਮੁੜ ਕੇ ਉੱਚੀ ਰੌਲਾ ਪਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਨਹੀਂ ਤੂੰ ਮੰਨਤ ਪੀਰ ਦੀ ਮੰਨੀ, ਨਹੀਂ ਤੂੰ ਮੱਥਾ ਟਿਕਾਇਆ, ਨਹੀਂ ਤੂੰ ਰੋਟ ਪਕਾ ਕੇ ਵੰਡਿਆ, ਚੂਰਮ ਨਹੀਂ ਚੜਾਇਆ।
ਆਈ ਉਲਟੀ ਘਰ ਵਿੱਚ ਦੇਗ ਬਣਾ ਕੇ ਕੁਣਕਾ ਤੂੰ ਵਰਤਾਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਜੇਕਰ ਪੀਰ ਕਰੋਪ ਹੋ ਗਿਆ, ਟੱਬਰ ਮਰ ਜੂ ਸਾਰਾ। ਨੱਕ ਰਗੜ ਕੇ ਕੰਨ ਪਕੜ ਕੇ ਕਹਿਰ ਟਾਲ ਲੈ ਭਾਰਾ।
ਜਰਨੈਲ ਸਿੰਘਾ ਫਿਰ ਲੰਘਿਆ ਵੇਲਾ, ਹੱਥ ਨੀ ਮੁੜ ਕੇ ਆਇਆ, ਕਿਹੜੀ ਗੱਲੋਂ ਦੱਸ ਭਲਾ ਤੂੰ ਘਰ ਸਰਵਰ ਦਾ ਢਾਇਆ।
ਘਰ ਸਰਵਰ ਦਾ ਢਾਇਆ।